ਉਹ ਤੇ ਇੱਕ ਮੈਂਬਰ ਸੀ ਵਿੱਚ। ਤੇ ਆਪਾਂ ਇਸੇ ਸਬੰਧ ਵਿੱਚ ਅੱਜ ਸਰਕਾਰ ਦੇ ਵਿਰੁੱਧ ਵਿੱਚ ਗੁਰਦੁਆਰਾ ਸਾਹਿਬ ਤੋਂ ਲੈ ਕੇ ਸ਼ਹੀਦ ਭਗਤ ਚੌਂਕ ਤੱਕ ਆਪਾਂ ਇੱਕ ਰੋਸ ਮੁਜ਼ਾਹਰਾ ਕਰਨਾ ਹੈ ਕਿ ਜਿਹੜਾ ਡਾਕਟਰ ਬਰਜਿੰਦਰ ਸਿੰਘ ਹੁਣ ਹਮਦਰਦ ਹੋਣਾਂ ਦੇ ਉੱਤੇ ਅਰਜ਼ ਐਫ ਆਰ I ਦਰਜ ਕੀਤੀ ਆ, ਉਹ ਕੈਂਸਲ ਕੀਤੀ ਜਾਵੇ।
ਚੂਰ ਚੂਰ ਹੋ ਜਾਏਗਾ, जो हमसे टकराएगा ਚੂਰ ਚੂਰ ਹੋ ਜਾਏਗਾ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੰਡਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੰਡਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮੋਇਆ।
ਕਰੋ ਸਿਆਪਾ, ਕਰੋ ਸਿਆਪਾ, ਪਿੱਟ ਸਿਆਪਾ, ਪਿੱਟ ਸਿਆਪਾ, ਇਹ ਸਰਕਾਰਾਂ ਕਰਦੀਆਂ ਕੀ?
ਹਾਏ ਹਾਏ। ਹਾਏ ਹਾਏ। ਹਾਏ ਹਾਏ। ਹਾਏ ਹਾਏ। ਹੇਰਾ ਚਾਰ ਸੌ ਵੀਹ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ।
ਉਹ ਦੋ, ਦੋ ਮਿੰਟ ਦਾ ਲੈ ਕੇ ਆਪਣਾ ਇੱਕ ਮਿੰਟ ਜੀ, ਕਿਉਂਕਿ ਬੁਲਾਰੇ ਬਹੁਤ ਹੈ, ਧੁੱਪ ਬਹੁਤ ਹੈ, ਗਰਮੀ ਬਹੁਤ ਹੈ।
ਪਰਮ ਸਤਿਕਾਰਯੋਗ ਸਾਥੀਓ, ਮੈਂ
ਠੀਕ ਠੀਕ
ਦੋ ਚਾਰ ਨਾਅਰੇ ਲਗਾਉਂਗਾ, ਨਾਅਰਿਆਂ ਨੂੰ ਆਪਣੀ ਆਵਾਜ਼ ਦੇ ਵਿੱਚ ਬੁਲੰਦ ਕਰਨਾ। ਸੋ ਪਰਮ ਸਤਿਕਾਰਯੋਗ ਸਾਥੀਓ, ਪਿਛਲੇ ਦਿਨ ਅਜੀਤ ਅਖਬਾਰ ਦੇ ਮੁੱਖ ਸੰਪਾਦਕ ਡਾਕਟਰ ਸਰਦਾਰ ਬਰਜਿੰਦਰ ਸਿੰਘ ਹਮਦਰਦ, ਜਿਨ੍ਹਾਂ ਤੇ ਇਸ ਜੁਗਨੂ ਸਰਕਾਰ ਨੇ ਝੂਠੀ ਐਫ ਆਈ ਆਰ ਲਾਂਚ ਕੀਤੀ ਆ, ਉਸ ਦੀ ਅਸੀਂ journalist press club registered Punjab ਵੱਲੋਂ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ। ਤੇ ਮੈਂ ਭਗਵੰਤ ਸਿੰਘ ਮਾਨ ਨੂੰ ਚੇਤਾਵਨੀ ਦੇਣੀ ਚਾਹੁੰਦਾ ਵੀ ਜਾਂ ਤਾਂ ਡਾਕਟਰ ਬਰਜਿੰਦਰ ਸਿੰਘ ਹਮਦਰਦ ਦਾ ਜਿਹੜੀ ਝੂਠੀ ਐਫ ਆਈ ਆਰ ਦਰਜ ਕੀਤੀ ਆ, ਉਹਨੂੰ ਤੁਰੰਤ ਕੈਂਸਲ ਕੀਤਾ ਜਾਵੇ। ਜੇਕਰ ਤੁਰੰਤ ਕੈਂਸਲ ਨਾ ਕੀਤਾ ਤੇ ਪੂਰੇ ਪੰਜਾਬ ਦੇ ਵਿੱਚ journalist press club registered Punjab ਔਰ ਲੋਕ ਹਿੱਤੂ ਜਥੇਬੰਦੀਆਂ ਨੂੰ ਲੈ ਕੇ ਆਪਣਾ ਬਿਗਲ ਵਜਾਊਗੀ। ਸੋ ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜੀਆਂ ਸਿਰਫ ਜੁਗਨੂ ਦੀ ਸਰਕਾਰ ਆ, ਇਹ ਜਿਹੜੀ ਪ੍ਰੈਸ ਦੀ ਆਵਾਜ਼ ਨੂੰ ਦਬਾ ਨਹੀਂ ਸਕਦੀ। ਲੇਕਿਨ ਸਾਥੀਓ, ਮੈਂ ਦੱਸਣਾ ਚਾਹੁੰਦਾ ਵੀ ਜੇ ਅਸੀਂ ਸਰਕਾਰਾਂ ਬਣਾ ਸਕਦੇ ਹਾਂ, ਇਹ ਸਰਕਾਰਾਂ ਸਾਥੀਓ ਅਸੀਂ ਦਬਾ ਵੀ ਚਾ ਸਕਦੇ ਹਾਂ। ਸੋ ਮੈਂ ਦੱਸਣਾ ਚਾਹੁੰਦਾ ਵੀ ਹੱਕ ਮੰਗਿਆ ਨਹੀਂ ਮਿਲਦੇ, ਹੱਕ ਤਾਂ ਸਾਥੀਓ ਖੋਹਣੇ ਪੈਂਦੇ ਨੇ। ਸੋ ਮੈਂ ਪੱਤਰਕਾਰ ਸਾਥੀਆਂ ਨੂੰ ਅੱਜ ਡਿਸਟ੍ਰਿਕਟ ਕਪੂਰਥਲੇ ਦੇ ਪ੍ਰੈਜ਼ੀਡੈਂਟ ਪ੍ਰੀਤ ਸੰਗੋਜਲਾ ਜੀ, ਨਕੋਦਰ ਤੋਂ ਸਾਡੇ ਗੋਬਿੰਦ ਰਾਏ ਜੀ, ਜਲੰਧਰ ਤੋਂ ਜੇਐਸ ਸੰਧੂ ਸਾਹਿਬ ਔਰ ਮੁੱਖ ਬੁਲਾਰਾ ਪੰਜਾਬ ਸਰਦਾਰ ਰਾਮ ਸਿੰਘ ਭੱਟੀ ਜੀ ਔਰ ਭੁਲੱਥ ਤੋਂ ਔਰ।
ਅੱਛਾ ਜੀ, ਔਰ ਜਗਜੀਤ ਸਿੰਘ ਜੀ ਟਲਮਾ ਤੋਂ, ਇਹ ਵੀ ਸਾਡੇ ਨਾਲ ਜਿਹੜੇ ਪਹੁੰਚੇ ਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਹੁਤ ਵੱਡੇ ਪੱਧਰ ਤੇ ਜਿਹੜਾ ਅਸੀਂ ਅਜੀਤ ਅਖਬਾਰ ਦੇ ਨਾਲ ਹਮਦਰਦੀ ਪ੍ਰਗਟਾਉਂਦੇ ਆ ਔਰ ਇਹਨਾਂ ਦੇ ਨਾਲ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਸੋ ਮੈਂ ਦੱਸਣਾ ਚਾਹੁੰਦਾ ਵੀ ਪਿਛਲੇ ਸਮੇਂ ਵੀ ਜਿਹੜੀ ਜਿਹੜੇ ਸਾਡੇ ਪੱਤਰਕਾਰ ਸਾਥੀਆਂ ਦੇ ਝੂਠੇ ਪਰਚੇ ਜਿਹੜੇ ਦਰਜ ਕੀਤੇ ਜਾਂਦੇ ਨੇ ਜਾਂ ਪ੍ਰੈਸ ਦੀ ਆਜ਼ਾਦੀ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ, ਸੋ ਸਾਥੀਓ, ਅੱਜ ਜਿਹੜੀ ਪ੍ਰੈਸ ਜਿਹੜੀ ਆ ਆਜ਼ਾਦ ਆ, ਸੋ ਪ੍ਰੈਸ ਦੀ ਆਜ਼ਾਦੀ ਨੂੰ ਕਦੇ ਵੀ ਜਿਹੜਾ ਬਰਦਾਸ਼ਤ ਨਹੀਂ ਕਰਾਂਗੇ। ਸੋ ਜਿਹੜੀ ਜੁਗਨੂ ਦੀ ਸਰਕਾਰ ਆ, ਸੋ ਉਹਨੂੰ ਦੱਸਣਾ ਚਾਹੁੰਦੇ ਆ ਕਿ ਜੇ ਸਾਡੇ ਤੇ ਝੂਠੇ ਪਰਚੇ ਦਰਜ ਕੀਤੇ ਆ ਤੇ ਸਾਥੀਓ, ਪਰਚਿਆਂ ਦੀਆਂ ਪਰਚੀਆਂ ਬਣਾ ਕੇ ਵੀ ਹਵਾ ਦੇ ਵਿੱਚ ਜਿਹੜੇ ਉਡਾ ਸਕਦੇ ਆ ਸਾਥੀਓ। ਸੋ ਮੈਂ ਦੱਸਣਾ ਚਾਹੁੰਦਾ ਕਿ ਜੇ ਪੱਤਰਕਾਰ ਸਾਥੀ ਜੇ ਸਰਕਾਰਾਂ ਬਣਾ ਸਕਦੇ ਆ ਤੇ ਸਰਕਾਰਾਂ ਡੇਗ ਵੀ ਸਕਦੇ ਆ। ਸਾਥੀਓ, ਆਪਣੀ ਆਵਾਜ਼ ਨੂੰ ਬੁਲੰਦ ਕਰੋ। ਸੋ ਇੰਨਾ ਕਹਿੰਦਾ ਖਿਮਾ ਦਾ ਜਾਚਕ ਹਾਂ। ਜੈ ਸੰਘਰਸ਼, ਜਿੱਤ ਲੋਕਾਂ ਦੀ, ਜਿੱਤ ਉਹਨਾਂ ਦੀ ਹੁੰਦੀ ਆ ਜੋ ਸੰਘਰਸ਼ ਕਰਦੇ ਨੇ। ਬਹੁਤ ਬਹੁਤ ਧੰਨਵਾਦ।
ਪੱਤਰਕਾਰ ਭਾਈਚਾਰਾ ਜਿੰਦਾਬਾਦ, ਪੱਤਰਕਾਰ ਭਾਈਚਾਰਾ ਜਿੰਦਾਬਾਦ।
ਜਿਹੜੀ ਕਲਮ ਆ, ਕਲਮ ਇਤਿਹਾਸ ਰਚਦੀ ਆ ਔਰ ਜਿਹੜੀ ਕਲਮ ਨੇ ਇਤਿਹਾਸ ਲਿਖੇ ਅੱਜ ਤੱਕ ਸਾਰਿਆਂ ਨੂੰ ਪਤਾ। ਜਦੋਂ ਉਸ ਕਲਮ ਦਾ ਗਲਾ ਘੋਟਿਆ ਜਾਏਗਾ, ਉਸ ਕਲਮ ਨੂੰ ਦਬਾਇਆ ਜਾਏਗਾ, ਇਤਿਹਾਸ ਗਵਾਹ ਵਾ, ਤਦ ਤੱਕ ਕੌਮਾਂ, ਸਮਾਜ ਅਤੇ ਪੂਰੀ ਕਾਇਨਾਤ ਇਹਦੇ ਖਿਲਾਫ ਖੜੀ ਹੋਈ ਆ। ਸੋ ਅੱਜ ਸਾਰੇ ਭਰਾਵਾਂ ਨੂੰ ਰਾਜਨੀਤਿਕ ਪੱਧਰ ਤੋਂ ਉੱਪਰ ਉੱਠ ਕੇ ਇਕਜੁੱਟਤਾ ਦੇ ਨਾਲ ਜਿਹੜੀਆਂ ਤਾਕਤਾਂ ਕਲਮ ਨੂੰ ਦਬਾ ਰਹੀਆਂ, ਇਹਨਾਂ ਤਾਕਤਾਂ ਨੂੰ ਖਤਮ ਕਰਨ ਵਾਸਤੇ ਖੜੇ ਹੋਣਾ ਪਊਗਾ ਔਰ ਇਹ ਕਾਲੇ ਦਿਨ ਇਤਿਹਾਸ ਦੇ ਵਿੱਚ ਯਾਦ ਰੱਖੇ ਜਾਣਗੇ। ਔਰ ਮੈਂ, ਮੇਰੀ ਕਾਂਗਰਸ ਪਾਰਟੀ ਹਮੇਸ਼ਾ ਇਸ ਅਦਾਰੇ ਦੇ ਨਾਲ ਤਨੋਂ ਮਨੋਂ ਤਨੋਂ ਖੜੀ ਹੈ। ਜ਼ਬਰ ਅਤੇ ਜ਼ੁਲਮ ਦੇ ਨਾਲ ਟੱਕਰ ਲੈਣ ਵਾਸਤੇ ਪੂਰਾ ਸਮਾਜ ਇਕਜੁੱਟ ਹੋਣਾ ਚਾਹੀਦਾ। ਜੈ ਹਿੰਦ, ਜੈ ਪੰਜਾਬ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਰਣਜੀਤ ਸਿੰਘ ਖੁਰਾਣਾ ਜੀ ਫਗਵਾੜਾ ਤੋਂ।
ਸਾਡੇ ਦੇਸ਼ ਲਈ ਸ਼ਹੀਦ ਹੋਏ ਆ, ਉਹਨਾਂ ਵਾਸਤੇ ਹਮੇਸ਼ਾ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣ, ਉਸ ਦੀ ਆੜ ਲੈ ਕੇ ਅੱਜ ਪ੍ਰੈਸ ਨੂੰ ਦਬਾਇਆ ਜਾ ਰਿਹਾ। ਦੋ ਹਜ਼ਾਰ ਬਾਈ ਦੀ ਜਦੋਂ ਸਰਕਾਰ ਬਣੀ, ਉਸ ਤੋਂ ਬਾਅਦ ਉਹਨੂੰ ਪ੍ਰੈਸ ਨੂੰ ਆਪਣੇ ਹਿਸਾਬ ਨਾਲ ਚਲਾਇਆ ਜਾ ਰਿਹਾ। ਲੇਕਿਨ ਅਜੀਤ, ਜੋ ਕਿ ਸੱਚ ਦੀ ਆਵਾਜ਼ ਆ, ਇਹਨੇ ਝੁਕਣ ਤੋਂ ਇਨਕਾਰ ਕੀਤਾ ਤੇ ਅੱਜ ਦੇਖੋ ਡੇਢ ਸਾਲ ਤੋਂ ਤਕਰੀਬਨ ਇਸ਼ਤਿਹਾਰ ਬੰਦ ਕੀਤੇ ਗਏ ਅਜੀਤ ਅਖਬਾਰ ਦੇ। ਉਸ ਤੋਂ ਬਾਅਦ ਇੱਥੇ ਨਹੀਂ ਕੰਮ ਰੁਕਿਆ। ਜੰਗੇ ਆਜ਼ਾਦੀ ਦਾ ਇੱਕ ਜਿਹੜੇ ਚਾਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਸੀ, ਚਾਹੇ ਚਰਨਜੀਤ ਸਿੰਘ ਚੰਨੀ ਸੀ ਚੀਫ ਸੀਐਮ ਪੰਜਾਬ, ਉਹਨਾਂ ਨੇ ਵੀ ਇਸ ਦੀ ਸ਼ਲਾਘਾ ਕੀਤੀ ਕਿ ਇੱਕ ਬਹੁਤ ਵਧੀਆ ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਪ੍ਰੋਜੈਕਟ ਬਣਾਇਆ। ਲੇਕਿਨ ਉਸ ਦੀ ਆੜ ਲੈ ਕੇ ਡਾਕਟਰ ਬਰਜਿੰਦਰ ਸਿੰਘ ਹਮਦਰਦ ਜੀ ਤੇ ਜਿਹੜੇ ਪਰਚੇ ਦਰਜ ਕੀਤੇ ਗਏ, ਅਸੀਂ ਉਹਨਾਂ ਦੀ ਸਖਤ ਨਿਖੇਧੀ ਕਰਦੇ ਹਾਂ ਤੇ ਗਵਰਨਰ ਸਾਹਿਬ ਤੋਂ ਵੀ ਮੰਗ ਕਰਦੇ ਹਾਂ, ਚੋਣ ਕਮਿਸ਼ਨ ਤੋਂ ਵੀ ਮੰਗ ਕਰਦੇ ਹਾਂ ਕਿ ਇਸ ਦੀ ਜਾਂਚ ਕਰਾਉਣੀ ਚਾਹੀਦੀ ਆ, ਕਿਉਂਕਿ ਇਹ ਇੱਕ ਧੱਕੇ ਦਾ ਕੰਮ ਆ। ਅਗਰ ਪ੍ਰੈਸ ਨੂੰ ਇਸ ਤਰ੍ਹਾਂ ਦਬਾਇਆ ਜਾਂਦਾ ਰਿਹਾ ਤਾਂ ਮੇਰੇ ਖਿਆਲ ਨਾਲ ਪੰਜਾਬ 'ਚ ਡੈਮੋਕ੍ਰੇਸੀ ਜਾਂ ਹਿੰਦੁਸਤਾਨ 'ਚ ਡੈਮੋਕ੍ਰੇਸੀ ਨਹੀਂ ਰਹੂਗੀ। ਇਸ ਲਈ ਅਸੀਂ ਇੱਕ ਵਾਰ ਫੇਰ ਇਸ ਜੋ ਵੀ ਇਹ ਪਰਚਾ ਦਰਜ ਕੀਤਾ ਗਿਆ, ਉਹਨੂੰ ਵਾਪਸ ਲੈਣ ਦੀ ਮੰਗ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।